ਤੇ ਪੰਜਾਬ ਦੇ ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰ ਰਹੇ ਪੰਜਾਬ ਦੇ ਬਹੁਤ ਬਹਾਦਰ ਨਵੀਂ ਪੈਨਸ਼ਨ ਸਕੀਮ ਦੇ ਮੁਲਾਜ਼ਮ ਸਾਥੀਓ ਤੇ ਭੈਣੋ, ਮੈਂ ਸਭ ਤੋਂ ਪਹਿਲਾਂ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਵੱਲੋਂ, ਪੰਜਾਬ ਮੁਲਾਜ਼ਮ ਪੈਨਸ਼ਨਰ ਸਾਂਝੇ ਫਰੰਟ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਪੇਸ਼ ਕਰਦਾ ਹਾਂ ਬਈ ਤੁਸੀਂ ਪੰਜਾਬ ਦੀ ਮੁਲਾਜ਼ਮ ਲਹਿਰ ਦੇ ਅੰਦਰ ਇੱਕ ਨਵੀਂ ਕਿਸਮ ਦੀ ਹਲਚਲ ਪੈਦਾ ਕੀਤੀ ਹੈ। ਤੁਹਾਡੇ ਸਾਥੀਆਂ ਦੀ ਸੁਹਿਰਦਤਾ ਦੇ ਨਾਲ, ਤੁਹਾਡੀਆਂ ਵੱਖ-ਵੱਖ ਜਥੇਬੰਦੀਆਂ ਦੇ ਸਾਥੀਆਂ ਦੀ ਯੋਗ ਅਗਵਾਈ ਦੇ ਸਦਕਾ ਤੁਸੀਂ ਆਪਣੀ ਲਹਿਰ ਨੂੰ ਇਕਮੁੱਠ ਕਰਨ ਦੇ ਅੰਦਰ ਅੱਜ ਬਹੁਤ ਹੱਦ ਤੱਕ ਕਾਮਯਾਬ ਹੋਏ ਹੋ। ਇਸ ਗੱਲ ਦੀ ਆਸ ਹੈ ਬਈ ਇਹ ਕਾਮਯਾਬੀ ਆਉਣ ਵਾਲੇ ਦਿਨਾਂ ਦੇ ਅੰਦਰ ਹੋਰ ਵਡੇਰੀ ਹੋਏਗੀ ਤੇ ਪੰਜਾਬ ਦੇ ਮੁਲਾਜ਼ਮਾਂ ਦੇ ਨਾਲ ਨਾਲ ਜਦੋਂ ਐਨਪੀਐਸ ਰੱਦ ਕਰਕੇ ਪੁਰਾਣੀ ਪੈਨਸ਼ਨ ਉੱਨੀ ਸੌ ਬਹੱਤਰ ਵਾਲੀ ਬਹਾਲ ਹੋਏਗੀ ਤਾਂ ਪੰਜਾਬ ਭਾਰਤ ਦੇ ਬਾਕੀ ਸੂਬਿਆਂ ਲਈ ਇੱਕ ਚਾਨਣ ਮਨਾਰਾ ਬਣੇਗਾ, ਜਿਵੇਂ ਪੰਜਾਬ ਹਮੇਸ਼ਾ ਬਣਦਾ ਰਿਹਾ ਹੈ। ਚਾਹੇ ਦੁਨੀਆ ਦੇਸ਼ ਦੁਨੀਆ ਦੇ ਅੰਦਰ ਕਿਸਾਨਾਂ ਨੂੰ ਜ਼ਮੀਨਾਂ ਦੇਣ ਦਾ ਸਵਾਲ ਹੋਵੇ ਤਾਂ ਪੂਰੀ ਦੁਨੀਆ 'ਚ ਸਭ ਤੋਂ ਪਹਿਲਾਂ ਜ਼ਮੀਨਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਅੱਜ ਤੋਂ ਤਿੰਨ ਸੌ ਸਾਲ ਪਹਿਲਾਂ ਵੰਡੀਆਂ ਸੀਗੀਆਂ। ਚਾਹੇ ਅੰਗਰੇਜ਼ ਸਾਮਰਾਜ ਦੇ ਖਿਲਾਫ ਲੜਨ ਦਾ ਸਵਾਲ ਹੋਵੇ, ਸਭ ਤੋਂ ਵੱਡੀਆਂ ਤੇ ਬੁਲੰਦ ਉੱਚੀਆਂ ਆਵਾਜ਼ਾਂ ਪੰਜਾਬ ਦੀ ਧਰਤੀ ਤੋਂ ਉੱਠੀਆਂ ਹੈ। ਦੁਨੀਆ ਦਾ ਸਭ ਤੋਂ ਵੱਡਾ ਕਿਸਾਨ ਅੰਦੋਲਨ, ਜਿਸ ਅੰਦੋਲਨ ਤੋਂ ਅਗਵਾਈ ਲੈ ਕੇ ਅੱਜ ਪੂਰਾ ਯੂਰਪ ਜਿਹੜਾ ਹੈ ਉਹ ਆਪਣੇ ਟਰੈਕਟਰਾਂ ਨੂੰ ਲੈ ਕੇ ਆਪਣੀਆਂ ਸੰਸਦਾਂ ਘੇਰ ਰਿਹਾ, ਚਾਹੇ ਫਰਾਂਸ ਹੋਵੇ, ਜਰਮਨੀ ਹੋਵੇ, ਬੈਲਜੀਅਮ ਹੋਵੇ, ਇਟਲੀ ਹੋਵੇ ਜਾਂ ਹੋਰ ਦੇਸ਼ ਹੋਣ, ਉਹਨਾਂ ਨੇ ਪੰਜਾਬ ਦੇ ਪੈਟਰਨ ਨੂੰ ਫੋਲੋ ਕੀਤਾ ਹੈ। ਅੱਜ ਦੁਬਾਰਾ ਫੇਰ ਪੰਜਾਬ ਦੇ ਅੰਦਰ ਇੱਕ ਨਵੀਂ ਆਵਾਜ਼ ਜਿਹੜੀ ਹੈ ਉਹ ਵੱਡੇ ਰੂਪ ਦੇ ਅੰਦਰ ਬੁਲੰਦ ਹੋਈ ਹੈ ਤੇ ਉਹਦੇ ਡੰਕੇ ਦੀ ਚੋਟ ਜਿਹੜੀ ਹੈ ਤੁਸੀਂ ਆਪਣੇ ਪੰਜਾਬ ਦੇ ਬਹੁਤ ਚਾਤਰ, ਬੇਈਮਾਨ, ਗੱਪੀ ਮੁੱਖ ਮੰਤਰੀ ਦੇ ਬਰੂਹਾਂ ਦੇ ਬਿਲਕੁਲ ਲਾਗੇ ਕਰ ਰਹੇ ਹੋ ਤੇ ਦੇਸ਼ ਲਈ ਤੁਸੀਂ ਇੱਕ ਨਵਾਂ ਚਾਨਣ ਮਨਾਰਾ ਸਿੱਧ ਹੋਵੋਗੇ। ਮੈਂ ਲੰਬੀ ਗੱਲ ਨਹੀਂ ਕਰੂੰਗਾ, ਬਹੁਤ ਸਾਰੀਆਂ ਨੀਤੀਆਂ ਦੀ ਗੱਲ ਹੈਗੀ ਹੈ, ਲੀਡਰਾਂ ਦਾ ਕੀ ਖੁਲਾਸਾ ਕਰਨਾ ਹੈ। ਇਹ ਸਾਰੇ ਦੇ ਸਾਰੇ ਲੀਡਰ, ਚਾਹੇ ਅੱਜ ਵਾਲੇ ਭਗਵੰਤ ਮਾਨ ਹੋਣੀ, ਇਹਨਾਂ ਤੋਂ ਪਹਿਲੇ ਕੈਪਟਨ ਅਮਰਿੰਦਰ ਤੇ ਚੰਨੀ ਹੋਣੀ, ਉਹਨਾਂ ਤੋਂ ਪਹਿਲੇ ਬਾਦਲ, ਦੇਸ਼ ਦੇ ਸਾਰੇ ਸੂਬਿਆਂ ਦੇ ਹਾਕਮ ਸਮੇਤ ਮੁੱਖ ਮੰਤਰੀ ਸਮੇਤ ਪ੍ਰਧਾਨ ਮੰਤਰੀ, ਇਹ ਸਾਰੇ ਦੇ ਸਾਰੇ ਪੂੰਜੀਵਾਦ ਦੀ ਇੱਕੋ ਕਿਸਮ ਦੀ ਬਿਮਾਰੀ ਦੇ ਰੋਗ ਤੋਂ ਸ਼ਿਕਾਰ ਹੈਗੇ ਆ। ਇਹਨਾਂ ਨੂੰ ਜਿਹੜੀ ਬਿਮਾਰੀ ਲੱਗੀ ਹੈ ਕਿ ਪੂੰਜੀਵਾਦੀ ਸਾਰਾ ਕੁਝ ਹੜੱਪ ਕਰ ਜਾਣ, ਤਾਂ ਇਸ ਬਿਮਾਰੀ ਦਾ ਇਲਾਜ ਜਿਹੜਾ ਹੈ ਇਹ ਕਿਸੇ ਹਸਪਤਾਲ ਦੇ ਵਿੱਚ ਨਹੀਂ ਹੁੰਦਾ। ਇਸ ਬਿਮਾਰੀ ਦਾ ਇਲਾਜ ਲੋਕ ਜੋਟੀ ਪਾ ਕੇ, ਕਰਿੰਗੜੀ ਪਾ ਕੇ, ਇਕੱਠੇ ਹੋ ਕੇ ਸੜਕ ਦੇ ਉੱਤੇ ਆ ਕੇ ਕਰਦੇ ਹੈ। ਜਿਵੇਂ ਮੋਦੀ ਦੀ ਤਿੰਨ ਕਾਲੇ ਕਾਨੂੰਨਾਂ ਦੀ ਬਿਮਾਰੀ ਦਾ ਇਲਾਜ ਜਿਹੜਾ ਸੀ ਉਹ ਦਿੱਲੀ, ਸਿੰਘੂ, ਟਿੱਕਰੀ, ਪਲਵਲ ਤੇ ਗਾਜ਼ੀਪੁਰ ਦੇ ਬਾਰਡਰ ਤੇ ਬੈਠ ਕੇ ਕੀਤਾ ਸੀ। ਇਹ ਜਿਹੜੀ ਨਵੀਂ ਪੈਨਸ਼ਨ ਸਕੀਮ ਵਾਲੀ ਬਿਮਾਰੀ ਹੈ, ਇਹਦਾ ਇਲਾਜ ਤੁਸੀਂ ਬਾਖੂਬੀ ਕਰੋਗੇ, ਇੰਨਾ ਵਧੀਆ ਤਰੀਕੇ ਦੇ ਨਾਲ ਕਰੋਗੇ ਕਿ ਇਸ ਦੇਸ਼ ਦੇ ਹਾਕਮ ਮੁੜ ਕੇ ਕਦੀ ਲੋਕਾਂ ਦੀ ਜਿਹੜੀ ਜੀਵਨ ਦੀ ਸਹੂਲਤਾਂ ਨੂੰ ਖੋਹਣ ਦਾ ਉਪਰਾਲਾ ਨਹੀਂ ਕਰਨਗੇ। ਮੈਂ ਤੁਹਾਨੂੰ ਇੰਨੀ ਬੇਨਤੀ ਕਰਨੀ ਹੈ ਕਿ ਸਾਂਝੇ ਫਰੰਟ ਵੱਲੋਂ ਤੁਹਾਡੀ ਇਸ ਕੋਸ਼ਿਸ਼ ਨੂੰ ਸਤਾਈ ਜਨਵਰੀ ਦੀ ਮੀਟਿੰਗ ਦੇ ਅੰਦਰ ਬਹੁਤ ਵੱਡੇ ਰੂਪ ਦੇ ਅੰਦਰ ਐਪਰੀਸ਼ੀਏਟ ਕੀਤਾ ਗਿਆ ਸੀ। ਪੰਜਾਬ ਮੁਲਾਜ਼ਮ ਪੈਨਸ਼ਨ ਸਾਂਝੇ ਫਰੰਟ ਨੂੰ ਤੁਹਾਡੇ ਤੋਂ ਬਹੁਤ ਆਸਾਂ ਨੇ, ਇਕੱਲੇ ਫਰੰਟ ਨੂੰ ਨਹੀਂ, ਪੰਜਾਬ ਦੇ ਮੁਲਾਜ਼ਮਾਂ ਨੂੰ ਤੇ ਪੰਜਾਬ ਦੀ ਸਮੁੱਚੀ ਮੁਲਾਜ਼ਮ ਲਹਿਰ ਨੂੰ ਤੁਹਾਡੇ ਤੋਂ ਬਹੁਤ ਵੱਡੀਆਂ ਆਸਾਂ ਨੇ। ਤੁਸੀਂ ਉਹਨਾਂ ਆਸਾਂ ਦੇ ਝੰਡਾ ਬਰਦਾਰ ਬਣੋਗੇ। ਤੇ ਇੱਕ ਆਖਰੀ ਬੇਨਤੀ ਹੈ ਕਿ ਅੱਜ ਤੁਸੀਂ ਇੱਥੇ ਸੰਘਰਸ਼ ਕਰਨ ਆਏ ਹੋ, ਸੰਘਰਸ਼ ਲਾਜ਼ਮੀ ਤੌਰ ਤੇ ਤੁਹਾਡੀ ਲੀਡਰਸ਼ਿਪ ਤਿੱਖਾ ਹੀ ਕਰੇਗੀ। ਸਮੇਂ ਦੀ ਇਤਿਹਾਸਕ ਲੋੜ ਹੁੰਦੀ ਹੈ ਵਿਸ਼ਾਲ ਏਕਤਾ ਤਿੱਖੇ ਘੋਲ, ਉਹ ਤੁਸੀਂ ਕਰੋਗੇ। ਚਾਰ ਮਾਰਚ ਨੂੰ ਬਜਟ ਸੈਸ਼ਨ ਤੋਂ ਬਜਟ ਸੈਸ਼ਨ ਦੇ ਦੌਰਾਨ ਬਜਟ ਪੇਸ਼ ਹੋਣ ਤੋਂ ਇੱਕ ਦਿਨ ਪਹਿਲਾਂ ਚੰਡੀਗੜ੍ਹ ਦੇ ਅੰਦਰ ਪੰਜਾਬ ਮੁਲਾਜ਼ਮ ਪੈਨਸ਼ਨਰ ਸਾਂਝੇ ਫਰੰਟ ਦਾ ਵੱਡਾ ਇਕੱਠ ਹੈ। ਤੁਹਾਨੂੰ ਬੇਨਤੀ ਹੈ ਉਸ ਇਕੱਠ ਦੇ ਵਿੱਚ ਵੀ ਆਪਣੀ ਸ਼ਮੂਲੀਅਤ ਕਰਿਓ। ਤੁਹਾਡਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
ਇਸ ਮੁਲਾਜ਼ਮੋ, ਸਲਾਮ ਕਰਦੇ ਆ ਤੁਹਾਡੇ ਇਸ ਜਜ਼ਬੇ ਨੂੰ ਕਿ ਜੇ ਪੰਜਾਬ ਦੇ ਵਿੱਚ ਤਿੰਨ ਫਰੰਟਾਂ ਨੇ ਫੈਸਲਾ ਕੀਤਾ ਕਿ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਾਉਣ ਦੀ ਲੜਾਈ ਉਹ ਏਕੇ ਦੇ ਨਾਲ ਹੀ ਨੇਪਰੇ ਚੜ੍ਹ ਸਕਦੀ ਆ, ਤਾਂ ਤੁਸੀਂ ਅੱਜ ਆਪਣਾ ਇਹ ਜਿਹੜਾ ਵੱਡਾ ਇਕੱਠ ਕੀਤਾ, ਇਹ ਸਾਬਤ ਕਰ ਦਿੱਤਾ ਕਿ ਪੰਜਾਬ ਦੇ ਲੋਕ, ਪੰਜਾਬ ਦੇ ਮੁਲਾਜ਼ਮ, ਪੰਜਾਬ ਦੇ ਐਨਪੀਐਸ ਮੁਲਾਜ਼ਮ ਉਹ ਏਕੇ ਦੇ ਨਾਲ ਨੇ, ਕਿਉਂਕਿ ਉਹਨਾਂ ਨੂੰ ਵੀ ਪਤਾ ਕਿ ਇਹ ਚਾਹੇ ਪੰਜਾਬ ਦੀ ਸਰਕਾਰ ਹੋਵੇ, ਜਿਸ ਨੂੰ ਸੰਘ ਦੀ ਬੀ ਟੀਮ ਕਿਹਾ ਜਾਂਦਾ, ਜਾਂ ਕੇਂਦਰ ਸਰਕਾਰ ਹੋਵੇ, ਹੁਣ ਤੱਕ ਦਾ ਇਤਿਹਾਸ ਇਸ ਗੱਲ ਦਾ ਗਵਾਹ ਕਿ ਜੇ ਕੇਂਦਰ ਸਰਕਾਰ ਨੂੰ ਕਿਸੇ ਨੇ ਝੁਕਾਇਆ ਤਾਂ ਉਹ ਏਕੇ ਤੇ ਸੰਘਰਸ਼ਾਂ ਰਾਹੀਂ ਝੁਕਾਇਆ। ਉਹ ਸਰਕਾਰ ਜਿਹਦੇ ਬਾਰੇ ਲਗਾਤਾਰ ਸਵਾਲ ਉੱਠ ਰਹੇ ਨੇ ਕੇਂਦਰ ਸਰਕਾਰ ਕਿ ਉਹ ਇੱਕ ਫਾਸ਼ੀਵਾਦੀ ਸਰਕਾਰ ਆ। ਕੱਲ੍ਹ ਦੀ ਉਹ ਗੱਲ ਆ ਕਿ ਗੂਗਲ ਦਾ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਸੰਬੰਧਿਤ ਜਿਹੜਾ ਪਲੇਟਫਾਰਮ ਆ, ਉਸ ਤੇ ਇੱਕ ਵਿਵਾਦ ਉੱਠਿਆ ਕਿ ਜਦੋਂ ਆਪਾਂ ਇਹ ਭਰਦੇ ਆ ਕਿ ਨਰਿੰਦਰ ਮੋਦੀ ਕੀ ਫਾਸ਼ੀਵਾਦੀ ਆ, ਤਾਂ ਉਸ ਦੇ ਜਵਾਬ ਦੇ ਵਿੱਚ ਆਉਂਦਾ ਕਿ ਹਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਜਿਹੜਾ, ਉਸ ਦੀਆਂ ਨੀਤੀਆਂ ਨੇ ਜਿਹੜੀਆਂ ਉਹ ਫਾਸ਼ੀਵਾਦੀ ਨੇ, ਫਾਸਿਸਟ ਨੇਚਰ ਦਾ ਹੈਗਾ ਉਹ। ਤਾਂ ਗੱਲ ਇਹ ਆ ਕਿ ਇਹ ਜਿਹੜੀ ਲੜਾਈ ਆ, ਇਹ ਉਸ ਫਾਸ਼ੀਵਾਦ ਦੇ ਖਿਲਾਫ ਲੜਾਈ ਨਾਲ ਵੀ ਜੁੜਦੀ ਆ। ਕਿਉਂ? ਫਾਸ਼ੀਵਾਦ ਦਾ ਮਤਲਬ ਹੁੰਦਾ ਕੇਂਦਰੀਕਰਨ। ਫਾਸ਼ੀਵਾਦ ਦਾ ਮਤਲਬ ਆ ਇੱਕ ਦੇਸ਼, ਇੱਕ ਨੀਤੀ, ਇੱਕ ਧਰਮ, ਇੱਕ ਪੈਨਸ਼ਨ। ਕਿ ਜਦੋਂ ਰਾਜਾਂ ਦੇ ਮੁਲਾਜ਼ਮ ਆਪਣੀ ਆਪਣੀ ਪੈਨਸ਼ਨ ਦੀ ਗੱਲ ਕਰਨਗੇ, ਜਦੋਂ ਪੁਰਾਣੀ ਪੈਨਸ਼ਨ ਪੰਜਾਬ 'ਚ ਬਹਾਲ ਹੋਊਗੀ ਜਿਵੇਂ ਹਿਮਾਚਲ ਤੇ ਬਾਕੀ ਰਾਜਾਂ 'ਚ ਬਹਾਲ ਹੋਈ ਆ, ਤਾਂ ਇਸ ਫਾਸ਼ੀਵਾਦ ਨੂੰ ਵੀ ਸੱਟ ਵੱਜਣੀ ਆ। ਪਰ ਬਹੁਤ ਅਫਸੋਸ ਦੀ ਗੱਲ ਆ ਕਿ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਆ ਤੇ ਉਹਦੀ ਜਿਹੜੀ ਝਾੜੂ ਪਾਰਟੀ ਆ, ਉਹ ਬੀ ਟੀਮ ਵਾਲਾ ਰੋਲ ਬਾਖੂਬੀ ਨਿਭਾ ਰਹੇ ਨੇ। ਕਿਵੇਂ ਨਿਭਾ ਰਹੇ ਨੇ? ਕਿ ਜਦੋਂ ਇਹ ਫੈਸਲਾ ਹੋਇਆ ਕਿ ਪੰਜਾਬ ਦੇ ਸਰਹੱਦਾਂ ਦੇ ਪੰਜਾਹ ਕਿਲੋਮੀਟਰ ਦਾ ਜਿਹੜਾ ਦਾਇਰਾ ਉਹ ਬੀਐਸਐਫ ਦੇ ਹਵਾਲੇ ਕੀਤਾ ਜਾਊਗਾ, ਤਾਂ ਇਹਨਾਂ ਦੇ ਮੂੰਹ ਨੇ ਜਿਹੜੇ ਉਹ ਬੰਦ ਹੋ ਗਏ, ਚੁੱਪ ਹੋ ਗਏ। ਜਦੋਂ ਇਹ ਫੈਸਲਾ ਹੋਇਆ ਕਿ ਰਾਜਾਂ ਦੇ ਵੱਧ ਅਧਿਕਾਰਾਂ ਦੇ ਉੱਪਰ ਹਮਲਾ ਕੀਤਾ ਗਿਆ, ਕਸ਼ਮੀਰ ਦੇ ਟੋਟੇ ਕੀਤੇ ਗਏ, ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਜਦਕਿ ਸੰਵਿਧਾਨ 'ਚ ਦਰਜ ਆ ਕਿ ਸਟੇਟ ਨੂੰ ਯੂਟੀ ਨਹੀਂ ਬਣਾਇਆ ਜਾ ਸਕਦਾ, ਤਾਂ ਇਹ ਚੁੱਪ ਰਹੇ। ਤੇ ਹੁਣ ਇੱਕ ਸਾਲ ਦੋ ਮਹੀਨੇ ਤੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਪੈਨਸ਼ਨ ਦਾ, ਪਰ ਜਿੰਨੀਆਂ ਭਰਤੀਆਂ ਹੋ ਰਹੀਆਂ ਨੇ ਉਹ ਸਾਰੀਆਂ ਨਵੀਂ ਪੈਨਸ਼ਨ ਦੇ ਸਕੀਮ ਦੇ ਤਹਿਤ ਹੋ ਰਹੀਆਂ ਨੇ। ਜਿੰਨੀਆਂ ਰਿਟਾਇਰਮੈਂਟਾਂ ਹੋ ਰਹੀਆਂ ਨੇ ਐਨਪੀਐਸ ਵਾਲਿਆਂ ਦੀਆਂ, ਉਹ ਐਨਪੀਐਸ ਦੇ ਅਧੀਨ ਹੋ ਰਹੀਆਂ ਨੇ। ਤੇ ਹੁਣ ਵੀ ਚੁੱਪ ਨੇ, ਝਾਕ ਰਹੇ ਨੇ ਕੇਂਦਰ ਸਰਕਾਰ ਵੱਲ। ਬਈ ਕੇਂਦਰ ਸਰਕਾਰ ਨਹੀਂ ਇਹ ਮਾਮਲਾ ਹੱਲ ਕਰਨ ਲੱਗੀ, ਤੁਹਾਨੂੰ ਆਪਣਾ ਨੋਟੀਫਿਕੇਸ਼ਨ ਆ ਜਿਹੜਾ ਉਹ ਲਾਗੂ ਕਰਨਾ ਪਊਗਾ। ਨਹੀਂ ਪੰਜਾਬ ਦੇ ਲੋਕਾਂ ਨੇ ਸਿੱਖ ਲਿਆ ਕਿ ਜਿਵੇਂ ਕਿਸਾਨਾਂ ਦਾ ਸੰਯੁਕਤ ਕਿਸਾਨ ਮੋਰਚਾ ਹੋ ਸਕਦਾ, ਫਿਰ ਐਨਪੀਐਸ ਮੁਲਾਜ਼ਮਾਂ ਦਾ ਵੀ ਸਾਂਝਾ ਮੋਰਚਾ, ਸਾਂਝਾ ਫਰੰਟ, ਇਹ ਸਾਡੇ ਲਈ ਇੱਕ ਰਾਹ ਹੈਗਾ। ਤੁਹਾਨੂੰ ਅਪੀਲ ਆ ਕਿ ਜਿਵੇਂ ਦਿੱਲੀ ਵਾਲਾ ਮੋਰਚਾ ਲੋਕਾਂ ਨੇ ਦਬਾਅ ਰੱਖਿਆ ਕਿ ਏਕਾ ਟੁੱਟਣ ਨਹੀਂ ਦੇਣਾ, ਸਾਨੂੰ ਅਪੀਲ ਆ ਕਿ ਜਿੰਨਾ ਏਕਾ ਬਣ ਗਿਆ ਉਹ ਟੁੱਟਣ ਨਹੀਂ ਦੇਣਾ। ਜਿਹੜੇ ਬਾਹਰ ਰਹਿ ਗਏ ਉਹਨਾਂ ਨੂੰ ਵੀ ਤੁਸੀਂ ਏਕੇ ਦੇ ਵਿੱਚ ਲੈ ਕੇ ਆਉਣਾ। ਤੁਹਾਡਾ ਬਹੁਤ ਬਹੁਤ ਧੰਨਵਾਦ।